ਸਤਿ ਸ਼੍ਰੀ ਅਕਾਲ ਜੀ, ਮੈਂ ਰਮਨ ਨਾਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel ਮਾਂ ਬੋਲੀ ਪੰਜਾਬੀ ਵਿੱਚ। ਤਾਂ ਪਿਛਲੀ ਵੀਡੀਓ ਵਿੱਚ ਆਪਾਂ ਪੜ੍ਹਿਆ ਸੀ ਜੀ ਪੰਜਾਬੀ ਵਿਆਕਰਨ ਦੇ ਕਿੰਨੇ ਭਾਗ ਹੁੰਦੇ ਹਨ। ਥੋੜ੍ਹਾ ਜਿਹਾ ਆਪਾਂ ਰਿਵਾਈਜ਼ ਕਰ ਲੈਂਦੇ ਹਾਂ ਕਿ ਪਿਛਲੇ ਵੀਡੀਓ ਵਿੱਚ ਆਪਾਂ ਕੀ ਪੜ੍ਹਿਆ ਹੈਗਾ। ਪਿਛਲੀ ਵੀਡੀਓ ਵਿੱਚ ਆਪਾਂ ਪੜ੍ਹਿਆ ਸੀਗਾ ਕਿ ਵਿਆਕਰਨ ਦੇ ਭਾਗ ਕਿੰਨੇ ਹੁੰਦੇ ਹਨ। ਤਾਂ ਵਿਆਕਰਨ ਦੇ ਤਿੰਨ ਭਾਗਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਸੀ। ਨੰਬਰ ਇੱਕ ਸੀ ਜੀ ਵਰਨ ਬੋਧ, ਨੰਬਰ ਦੋ ਸ਼ਬਦ ਬੋਧ, ਨੰਬਰ ਤਿੰਨ ਸੀਗੀ ਵਾਕ ਬੋਧ। ਵਰਨ ਬੋਧ ਵਿੱਚ ਦੇਖੋ ਆਪਾਂ ਕਿ ਵਰਨਾਂ ਬਾਰੇ ਜਾਣਕਾਰੀ ਮਿਲਦੀ ਹੈ, ਆਪਣੇ ਆਪਾਂ ਨੂੰ ਅੱਖਰਾਂ ਬਾਰੇ ਜਾਣਕਾਰੀ ਮਿਲਦੀ ਹੈ। ਇੱਕ ਇੱਕ ਪੰਜਾਬੀ ਅੱਖਰ ਜਿਵੇਂ ਊੜਾ, ਐੜਾ, ਈੜੀ, ਸੱਸਾ, ਹਾਹਾ, ਇੱਦਾਂ ਇੱਕ ਇੱਕ ਵਰਨ ਬੋਧ ਵਿੱਚ ਆਪਾਂ ਇੱਕ ਇੱਕ ਅੱਖਰ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ, ਇੱਕ ਇੱਕ ਅੱਖਰ ਬਾਰੇ ਗਿਆਨ ਪ੍ਰਾਪਤ ਕਰਦੇ ਹਾਂ, ਤਾਂ ਉਹਨੂੰ ਕੀ ਆਪਾਂ ਕਹਿ ਦਿੰਦੇ ਹਾਂ? ਵਰਨ ਬੋਧ ਕਹਿ ਦਿੰਦੇ ਹਾਂ ਜਾਂ ਅੱਖਰ ਬੋਧ ਕਹਿ ਦਿੰਦੇ ਹਾਂ। ਨੰਬਰ ਦੋ ਸੀ ਸ਼ਬਦ ਬੋਧ। ਸ਼ਬਦ ਬੋਧ ਹੁਣ ਕੀ ਹੁੰਦਾ ਹੈਗਾ? ਵਿਆਕਰਨ ਦਾ ਉਹ ਭਾਗ ਉਹ ਭਾਗ ਜਿਸ ਰਾਹੀਂ ਸ਼ਬਦ ਵੰਡ, ਸ਼ਬਦ ਰਚਨਾ ਅਤੇ ਸ਼ਬਦ ਰੂਪਾਂਤਰ ਸੰਬੰਧੀ ਨੇਮ ਦਾ ਪਤਾ ਲੱਗਦਾ ਹੈ, ਤਾਂ ਉਸ ਨੂੰ ਸ਼ਬਦ ਬੋਧ ਕਿਹਾ ਜਾਂਦਾ ਹੈ। ਤਾਂ ਅੱਜ ਆਪਾਂ ਸ਼ਬਦਾਂ ਸ਼ਬਦ ਬੋਧ ਕੀ ਹੈ ਅਤੇ ਇਹਨਾਂ ਦੀਆਂ ਕਿੰਨੀਆਂ ਕਿਸਮਾਂ ਹਨ ਅਤੇ ਸ਼ਬਦ ਬੋਧ ਨੂੰ ਕਿੱਦਾਂ ਪੰਜਾਬੀ ਵਿਆਕਰਨ ਵਿੱਚ ਯੂਜ਼ ਕੀਤਾ ਜਾਂਦਾ ਹੈ, ਤਾਂ ਉਸ ਦੇ ਬਾਰੇ ਅੱਜ ਆਪਾਂ ਪੜ੍ਹਾਂਗੇ। ਤਾਂ ਸ਼ੁਰੂ ਕਰਦੇ ਹਾਂ ਜੀ। ਸ਼ਬਦ ਬੋਧ ਕਿਸ ਨੂੰ ਕਹਿੰਦੇ ਹਨ? ਭਾਸ਼ਾ ਦਾ ਆਧਾਰ ਵੱਡੀਆਂ ਛੋਟੀਆਂ ਆਵਾਜ਼ਾਂ ਹਨ। ਇਹਨਾਂ ਆਵਾਜ਼ਾਂ ਨੂੰ ਅੱਖਰਾਂ ਦੇ ਚਿੰਨ੍ਹਾਂ ਰਾਹੀਂ ਪ੍ਰਗਟਾਇਆ ਜਾਂਦਾ ਹੈ। ਕਹਿਣ ਦਾ ਭਾਵ ਆ ਕਿ ਭਾਸ਼ਾ ਦਾ ਆਧਾਰ ਕੀ ਆ? ਭਾਸ਼ਾ ਕਿਹੜੀ ਚੀਜ਼ ਨੂੰ ਕਿਹਾ ਜਾਂਦਾ? ਜਿਹੜੀਆਂ ਆਪਣੇ ਮੂੰਹ 'ਚੋਂ ਆਵਾਜ਼ਾਂ ਨਿਕਲਦੀਆਂ ਹਨ, ਜੋ ਕੁਛ ਆਪਾਂ ਬੋਲਦੇ ਹਾਂ, ਠੀਕ ਹੈ ਨਾ? ਅਤੇ ਇਹਨਾਂ ਦਾ ਆਧਾਰ ਕੀ ਹੈ? ਚਿੰਨ੍ਹ ਆਗੇ, ਚਿੰਨ੍ਹਾਂ ਰਾਹੀਂ ਪ੍ਰਗਟਾਇਆ ਜਾਂਦਾ ਹੈ, ਠੀਕ ਹੈ ਨਾ? ਵੀ ਜੋ ਕੁਛ ਆਪਾਂ ਬੋਲਦੇ ਹੈਗੇ ਉਹਨੂੰ ਪ੍ਰਗਟਾਉਣ ਦੇ ਲਈ ਲਈ ਚਿੰਨ੍ਹ ਜਿਹੜੇ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ, ਅੱਖਰਾਂ ਦੀ ਵਰਤੋਂ ਕੀਤੀ ਜਾਂਦੀ ਹੈ, ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅੱਖਰਾਂ ਨਾਲ ਲਗਾ ਅਤੇ ਲਗਾ ਅੱਖਰ ਲਗਾ ਕੇ ਸ਼ਬਦਾਂ ਦੀ ਹੋਂਦ ਬਣਦੇ ਹਨ। ਸ਼ਬਦ ਹੀ ਵਸਤੂਆਂ, ਪ੍ਰਾਣੀਆਂ ਅਤੇ ਭਾਵਾਂ ਨੂੰ ਪ੍ਰਗਟ ਕਰਦੇ ਨੇ। ਫਿਰ ਕੀ ਹੈ, ਜਿਹੜੇ ਆਪਣੇ ਮੂੰਹ 'ਚੋਂ ਸ਼ਬਦ ਨਿਕਲਦੇ ਹਨ, ਉਹਨਾਂ ਨੂੰ ਜਦੋਂ ਆਪਾਂ ਚਿੰਨ੍ਹਾਂ ਦੀ ਸਹਾਇਤਾ ਨਾਲ ਲਿਖਦੇ ਹਾਂ ਤਾਂ ਉਹ ਕੀ ਬਣ ਜਾਂਦੇ ਹਨ? ਸ਼ਬਦ ਬਣ ਜਾਂਦੇ ਹਨ, ਜੋ ਕਿ ਵਸਤੂਆਂ ਅਤੇ ਪ੍ਰਾਣੀਆਂ ਦੇ ਭਾਵਾਂ ਨੂੰ ਪ੍ਰਗਟ ਕਰਦੇ ਹਨ। ਮਤਲਬ ਵਸਤੂਆਂ ਦਾ ਨਾਮ ਨਾਮ ਬਣਾਉਂਦੇ ਹਨ ਜਾਂ ਵਸਤੂਆਂ ਬਾਰੇ ਗਿਆਨ ਦਿੰਦੇ ਹਨ ਜਾਂ ਪ੍ਰਾਣੀਆਂ ਦਾ ਨਾਮ ਬਣਾਉਂਦੇ ਹਨ ਅਤੇ ਉਹਨਾਂ ਦੇ ਭਾਵ ਕਿੱਦਾਂ ਦੇ ਆ, ਵੀ ਕੀ ਉਹ ਮਹਿਸੂਸ ਕਰਦੇ, ਕੀ ਉਹਨਾਂ ਦੀ ਗੱਲਬਾਤ ਆ ਗਈ, ਗੱਲਬਾਤ ਕਰਦੇ ਆ, ਉਹਦੇ ਬਾਰੇ ਜਾਣਕਾਰੀ ਦਿੰਦੇ ਹਨ। ਸ਼ਬਦਾਂ ਦੇ ਮੇਲ ਨੂੰ ਵਾਕ ਕਹਿੰਦੇ ਹਨ ਅਤੇ ਵਾਕਾਂ ਦੇ ਮੇਲ ਨੂੰ ਬੋਲੀ ਮੰਨਿਆ ਜਾਂਦਾ ਹੈ। ਵਿਆਕਰਨ ਦੇ ਪੱਖ ਤੋਂ ਸ਼ਬਦ ਕਈ ਕਿਸਮ ਦੇ ਹੁੰਦੇ ਹਨ। ਵਿਆਕਰਨ ਦਾ ਉਹ ਭਾਗ ਜੋ ਸ਼ਬਦ ਵੰਡ, ਸ਼ਬਦ ਰਚਨਾ ਅਤੇ ਸ਼ਬਦ ਰੂਪਾਂਤਰ ਸੰਬੰਧੀ ਬੋਧ ਕਰਵਾਉਂਦਾ ਹੈ, ਉਸ ਨੂੰ ਸ਼ਬਦ ਬੋਧ ਕਿਹਾ ਜਾਂਦਾ। ਸ਼ਬਦ ਬੋਧ ਦੇ ਵਿੱਚ ਹੁਣ ਕੀ ਹੁੰਦਾ ਹੈਗਾ ਵੀ ਜਿਹਦੇ ਵਿੱਚ ਆਪਾਂ ਨੂੰ ਸ਼ਬਦਾਂ ਦੀ ਵੰਡ ਬਾਰੇ ਪਤਾ ਲੱਗਦਾ ਹੈ, ਸ਼ਬਦਾਂ ਦੇ ਰੂਪ ਕੀ ਆ, ਉਹਦਾ ਰੂਪਾਂਤਰ ਕੀ ਆ, ਉਹਦੇ ਬਾਰੇ ਪਤਾ ਲੱਗਦਾ, ਸ਼ਬਦਾਂ ਸੰਬੰਧੀ ਬੋਧ ਕਰਵਾਉਂਦਾ ਵੀ ਸ਼ਬਦ ਦਾ ਆਪਾਂ ਨੂੰ ਗਿਆਨ ਮਿਲਦਾ ਹੈਗਾ ਉਸ ਤੋਂ, ਠੀਕ ਹੈ ਨਾ? ਅਤੇ ਸ਼ਬਦ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਅਗਲਾ ਕੁਐਸਚਨ ਹੈ ਜੀ, ਤਾਂ ਸ਼ਬਦ ਕੀ ਆਪਣੇ ਅੱਠ ਪ੍ਰਕਾਰ ਦੇ ਹੁੰਦੇ ਹਨ। ਹੁਣ ਸ਼ਬਦ ਬੋਧ ਵਿੱਚ ਹੀ ਸਾਰਾ ਕੁਛ ਆਪਣਾ ਆ ਜਾਂਦਾ। ਪੰਜਾਬੀ ਵਿਆਕਰਣ ਵਿੱਚ ਆਪਾਂ ਜੋ ਜੋ ਚੀਜ਼ ਪੜ੍ਹਦੇ ਹਾਂ, ਜਿੰਨਾ ਜਿੰਨਾ ਚੀਜ਼ਾਂ ਦਾ ਆਪਾਂ ਗਿਆਨ ਕਰਦੇ ਹਾਂ, ਜਿਨ੍ਹਾਂ ਦੀ ਸਹਾਇਤਾ ਨਾਲ ਪੰਜਾਬੀ ਵਿਆਕਰਣ ਬਣਦਾ ਹੈ, ਉਹ ਸਾਰਾ ਕੁਛ ਕੀ ਆ, ਉਹ ਸ਼ਬਦ ਬੋਧ ਦੇ ਵਿੱਚ ਹੀ ਆਉਂਦਾ ਹੈ। ਤਾਂ ਸ਼ਬਦ ਬੋਧ ਕਿੰਨੇ ਪ੍ਰਕਾਰ, ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਆ? ਅੱਠ ਪ੍ਰਕਾਰ ਦੇ ਹੁੰਦੇ ਆ। ਨੰਬਰ ਇੱਕ ਨਾਮ ਹੁੰਦੇ ਆ, ਨੰਬਰ ਦੋ ਪੜਨਾਮ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੌਰੀ ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਰਮਕ। ਨਾਮ ਕਿਸ ਨੂੰ ਕਹਿੰਦੇ ਹਨ ਅਤੇ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਹੁਣ ਨਾਮ ਕੀ ਆ? ਪਹਿਲਾ ਹੀ ਸ਼ਬਦ ਰਚਨਾ ਦਾ ਪਹਿਲਾ ਜਿਹੜਾ ਪਹਿਲਾ ਪਹਿਲੀ ਕਿਸਮ ਆ ਗਈ, ਉਹਦੇ ਵਿੱਚ ਕੀ ਆਪਾਂ ਨਾਮ ਬਾਰੇ ਪੜਾਂਗੇ, ਪੜ੍ਹਦੇ ਹਾਂ ਵੀ ਨਾਮ ਕੀ ਹੁੰਦਾ ਹੈ, ਨਾਮ ਕਿਹਨੂੰ ਕਿਹਾ ਜਾਂਦਾ ਹੈ, ਨਾਮ ਕਿਸ ਨੂੰ ਕਹਿੰਦੇ ਹਨ ਤੇ ਕਿੰਨੇ ਪ੍ਰਕਾਰ ਦੇ ਹੁੰਦੇ ਹਨ। ਜਿਹੜਾ ਸ਼ਬਦ ਕਿਸੇ ਚੀਜ਼, ਜੀਵ ਜਾਂ ਸਥਾਨ ਲਈ ਵਰਤਿਆ ਜਾਵੇ, ਉਸ ਨੂੰ ਨਾਮ ਕਿਹਾ ਜਾਂਦਾ ਹੈ। ਜਿਵੇਂ ਅਮਰਜੀਤ, ਮੇਜ਼, ਦਿੱਲੀ, ਠੀਕ ਹੈ ਨਾ। ਹੁਣ ਕੀ ਆ, ਕਿਸੇ ਚੀਜ਼ ਲਈ ਵਰਤਿਆ ਜਾਵੇ, ਚੀਜ਼ ਕੀ ਹੋ ਗਈ? ਜਿਵੇਂ ਮੇਜ਼ ਕੁਰਸੀ ਹੋ ਗਿਆ, ਗਲਾਸ ਹੋ ਗਿਆ, ਪਲੇਟ ਹੋ ਗਿਆ, ਠੀਕ ਹੈ ਨਾ। ਇਹ ਕੀ ਹੈ? ਕਿਸੇ ਚੀਜ਼ ਲਈ ਵਰਤਿਆ ਜਾਂਦਾ ਹੈ ਨਾਮ, ਠੀਕ ਹੈ ਨਾ। ਜੀਵ ਮਤਲਬ ਇਨਸਾਨ ਵੀ ਹੋ ਸਕਦੇ ਆ, ਜਾਨਵਰ ਵੀ ਹੋ ਸਕਦੇ, ਜਿਵੇਂ ਅਮਰਜੀਤ ਵੀ ਹੋ ਸਕਦਾ ਹੈ, ਠੀਕ ਹੈ, ਇੱਦਾਂ। ਅਤੇ ਮਤਲਬ ਕਿਸੇ ਸਥਾਨ ਲਈ ਵਰਤਿਆ ਜਾਂਦਾ, ਜਿਵੇਂ ਦਿੱਲੀ ਹੋ ਗਿਆ, ਆਗਰਾ ਹੋ ਗਿਆ, ਸ਼ਹਿਰ ਦਾ ਨਾਮ ਹੋ ਗਿਆ, ਕਿਸੇ ਪਿੰਡ ਦਾ ਨਾਮ ਹੋ ਗਿਆ, ਇਹ ਚੀਜ਼ ਹੋ ਜਾਂਦੀ ਹੈਗੀ, ਠੀਕ ਹੈ ਨਾ। ਅਤੇ ਅੱਗੇ ਨਾਮ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਨੇ? ਨਾਮ ਕੀ ਆ ਹੁਣ ਪੰਜ ਪ੍ਰਕਾਰ ਦੇ ਹੁੰਦੇ ਹਨ। ਇੱਕ ਤਾਂ ਆਮ ਨਾਮ ਹੁੰਦੇ ਆ, ਨੰਬਰ ਦੋ ਖਾਸ ਨਾਮ, ਨੰਬਰ ਤਿੰਨ ਵਸਤੂਵਾਚਕ ਨਾਮ, ਇਕੱਠਵਾਚਕ ਨਾਮ ਅਤੇ ਭਾਵਵਾਚਕ ਨਾਮ। ਤਾਂ ਨਾਮ ਕੀ ਆ? ਪੰਜ ਪ੍ਰਕਾਰ ਦੇ ਹੁੰਦੇ ਹਨ। ਨਾਮ ਦੀਆਂ ਕਿਸਮਾਂ ਕੀ ਆ? ਪੰਜ ਪ੍ਰਕਾਰ ਦੀਆਂ ਹੁੰਦੀਆਂ ਹਨ। ਤਾਂ ਆਪਣੀ ਅਗਲੀ ਵੀਡੀਓ ਵਿੱਚ ਆਪਾਂ ਇਹਨਾਂ ਦੇ ਨਾਮ ਦੀਆਂ ਕਿਸਮਾਂ ਦੇ ਅਲੱਗ ਇੱਕ ਇੱਕ ਕਿਸਮ ਦੇ ਮੈਂ ਤੁਹਾਨੂੰ ਡਿਟੇਲ 'ਚ ਵੀਡੀਓ ਬਣਾ ਕੇ ਭੇਜ ਰਿਵਾਈਜ਼ ਕਰਵਾਉਣ ਦੀ ਕੋਸ਼ਿਸ਼, ਯਾਦ ਕਰਵਾਉਣ ਦੀ ਕੋਸ਼ਿਸ਼ ਕਰਾਂਗੀ ਕਿ ਨਾਮ ਕੀ ਹੁੰਦਾ ਹੈ ਅਤੇ ਇਸ ਦਾ ਮਤਲਬ ਪੰਜਾਬੀ ਵਿਆਕਰਣ ਵਿੱਚ ਇਸ ਦਾ ਕੀ ਸਥਾਨ ਹੈ ਅਤੇ ਇਸ ਨੂੰ ਕਿਸ ਤਰ੍ਹਾਂ ਯੂਜ਼ ਕੀਤਾ ਜਾਂਦਾ ਹੈ। ਠੀਕ ਹੈ ਜੀ, ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਅਤੇ ਆਪਣੀਆਂ ਨੈਕਸਟ ਵਾਲੀ ਵੀਡੀਓ ਦੀ ਜਾਣਕਾਰੀ ਲੈਣ ਲਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you ਜੀ।